ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਦੋਸਤੋ, ਜਿਹੜੀ ਅੱਜ ਆਪਾਂ ਆਹ ਵੀਡੀਓ ਆ, ਇਹ ਮੌੜ ਮੰਡੀ ਤੋਂ ਲੈ ਕੇ ਆ ਰਹੇ ਹਾਂ। ਜਿਹੜਾ ਜਰਸੀ ਦੇ ਵਿੱਚ ਗਾਂ ਗੀ, ਬਹੁਤ ਸੋਹਣੀ, ਬਹੁਤ ਸੋਹਣਾ ਅਡਰ ਹੈ, ਕੱਲਾ ਕੱਲਾ ਥਣ ਪਿਆ ਤੇ ਬਹੁਤ ਵੱਡਾ ਲੇਵਾ, ਪਾਂਡੀ ਲਾਈ ਫਿਰਦੀ ਆ ਤੇ ਹੁਣੀ ਤਾਜ਼ੀ ਸੂਈ ਆ ਇੱਥੇ ਮੰਡੀ 'ਚ। ਤੇ ਤੁਸੀਂ ਬਾਈਆਂ ਤੁਹਾਡੀ ਮੈਂ ਗੱਲ ਕਰਵਾ ਦਿੰਦਾ, ਡਿਟੇਲ ਲੈ ਕੇ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ, ਆਪਣਾ ਪਿੰਡ ਕਿਹੜਾ?
ਪਿੰਡ ਆਪਣਾ ਢਿੱਲ ਮੋੜਾਂ ਦੇ ਕੋਠੇ ਆ, ਮੌੜ ਮਕਸੂਥਾ।
ਢਿੱਲਮ ਮੌੜਾਂ ਦੇ ਕੋਠੇ।
ਹਾਂ, ਮੌੜ ਮਕਸੂਥਾ।
ਮੌੜ ਮਕਸੂਥਾ। ਤੇ ਆਪਣਾ ਜਿਹੜਾ ਵਪਾਰ ਦਾ ਕੰਮ ਆ ਜੀ?
ਹਾਂ ਬਈ।
ਤੇ ਇਹ ਜਿਹੜੀ ਬਾਬਾ ਬੈੜ ਦਿਖਾਈ ਜਾਂਦੀ ਆ, ਕਿੰਨਵਾਂ ਸੂਆ ਜੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਤੇ ਦੁੱਧ ਕਿੰਨਾ ਜੀ ਇਹ ਥੱਲੇ?
ਇਹ ਪਹਿਲੇ ਸੂਏ ਦਿੱਤਾ ਜੀ 25-26, ਦੂਜੇ ਸੂਏ ਦਿੱਤਾ 30 ਲੀਟਰ, ਐਤਕੀਂ ਤੀਜੇ ਹੈਗੀ।
ਦੂਜੇ ਸੂਏ 30 ਲੀਟਰ ਦਿੱਤਾ।
ਹਾਂ ਹਾਂ।
ਤੇ ਆਪਣਾ ਜਿਹੜਾ ਮੋਬਾਈਲ ਨੰਬਰ ਬੋਲ ਦਿਓ ਜੀ।
73550।
73550।
18792।
18792।
ਹਾਂਜੀ।
ਤੇ ਆਪਣਾ ਜਿਹੜਾ ਇਹਦਾ ਰੇਟ ਕੀ ਰੱਖਿਆ ਜੀ ਮੁੱਲ?
ਰੇਟ ਇਹਦਾ 85,000 ਹੈ ਜੀ।
85,000 ਲੈਣ ਦੇਣ?
ਹਾਂਜੀ।
ਤੇ ਘਰੇ ਆਏ ਬੰਦੇ ਦਾ ਮਾਣ ਤਾਣ ਹੋ ਜਾਊਗਾ?
ਹਾਂਜੀ, ਹੋ ਜੂਗਾ।
ਹਾਂ, ਤੇ ਗੇੜਾ ਦਵਾਇਓ ਬਾਈ। ਲੈ ਵੀ ਮਿੱਤਰੋ, ਤੁਹਾਨੂੰ ਇਹ ਆਪਾਂ ਤੋਰ ਕੇ ਦਿਖਾਉਂਦੇ ਆ। ਬਹੁਤ ਸੋਹਣੀ ਜਿਹੜੀ ਜਰਸੀ ਆ, ਬਹੁਤ ਵੱਡਾ ਲੇਵਾ ਲਾਈ ਫਿਰਦੀ ਆ, ਪਾਂਡੀ ਲੇਵੇ ਲਾਈ ਫਿਰਦੀ ਆ। ਤੁਰਿਆ ਨਹੀਂ ਜਾਂਦਾ ਬੈਠ ਤੋਂ, ਇੰਨਾ ਲੇਵਾ ਲੱਗਿਆ। ਰੇਟ ਬਾਈਆਂ ਨੇ 85,000 ਦਾ ਕਰਿਆ, ਬਾਕੀ ਮੌਕੇ ਤੇ ਵੀ ਮਾਣ ਤਾਣ ਹੋ ਜਾਊਗਾ ਤੇ ਬਿਲਕੁਲ ਜਾਇਜ਼ ਜਿਹੇ ਮੁੱਲ ਦੀ ਆ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।